ਮੈਲ ਜੰਮੀ ਜਾਣੀ ਹੌਲੀ ਹੌਲੀ, ਉਹ ਮੁੜ ਕੇ ਜੜੇਵੇਂ ਜੇ ਬਣ ਜਾਣੇ। ਤੇ ਕਈਆਂ ਕਹਿਣਾ ਸਾਡੇ ਘਰ ਤੇ ਫੱਕਰ ਹੀ ਪੈਦਾ ਹੋਇਆ ਭੈਣੇ। ਵੀ ਫੱਕਰ ਆਪੇ ਪੈਦਾ ਹੋਣਾ, ਤੁਸੀਂ ਨਵਾਇਆ ਨਹੀਂ ਤੇ ਫੱਕਰ ਹੀ ਪੈਦਾ ਹੋਣਾ। ਉਹ ਉਹਨੂੰ ਮਲ ਕੇ ਨਵਾਓ, ਥੱਲਿਓਂ ਚੰਗਾ ਭਲਾ ਬੰਦਾ ਨਿਕਲ ਆਉਣਾ। ਉਹ ਫੱਕਰ ਨਹੀਂ ਹੈਗਾ, ਮੈਲ ਨੇ ਫੱਕਰ ਬਣਾਇਆ। ਕਈ ਬਾਅਦ ਚ ਵੀ ਬਣਾ ਲੈਂਦੇ ਆ। ਬੋਹੜ ਦਾ ਦੁੱਧ ਤੁਸੀਂ ਦਸ ਦਿਨ ਸਿਰ ਨੂੰ ਲਾਓ, ਵਾਲ ਜੁੜ ਜਾਣੇ ਆ, ਫੱਕਰ ਤਿਆਰ। ਫੱਕਰ ਕਿਹੜਾ ਬਾਹਰੋਂ ਕਿਤੇ ਲੈ ਕੇ ਆਉਣਾ, ਕੋਈ ਪੈਰਾਸ਼ੂਟ ਰਾਹੀਂ ਥੋੜ੍ਹਾ ਉਤਰਨਾ। ਤੇ ਸਾਡੇ ਸਮਾਜ 'ਚ ਇੱਦਾਂ ਦੇ ਫੱਕਰ ਵਾਧੂ ਤੁਰੇ ਫਿਰਦੇ ਆ। ਇੱਥੇ ਕੰਘਾ ਦੋਨੋਂ ਵਕਤ ਕਰ, ਭਾਈ ਨੰਦ ਲਾਲ ਜੀ ਕਹਿੰਦੇ ਆ, ਕੰਘਾ ਦੋਨੋਂ ਵਕਤ ਕਰ। ਆ ਜਦੋਂ ਸਵੇਰੇ ਉੱਠ ਕੇ ਦਸਤਾਰ ਸਜਾਈਦੀ, ਬੰਦਾ ਕੰਘਾ ਕਰਕੇ ਜਦੋਂ ਦਸਤਾਰ ਸਜਾਉਂਦਾ, ਇਹ ਵੀ ਐਕਸਰਸਾਈਜ਼ ਆ ਸਿਰ ਦੀ। ਤੁਹਾਡਾ ਸਿਰ ਦਰਦ ਕਰਦਾ ਹੋਵੇ ਨਾ, ਤੁਸੀਂ ਇਹਦਾ ਕੰਘਾ ਕਰੋ ਪਿਆਰ ਨਾਲ, ਅੱਧਾ ਸਿਰ ਦਰਦ ਉੱਦਾਂ ਠੀਕ ਹੈ। ਜਦੋਂ ਰਾਤ ਨੂੰ ਸ਼ਾਮਾਂ ਨੂੰ ਫਿਰ ਦਸਤਾਰ ਲਾ ਕੇ ਫਿਰ ਕੰਘਾ ਕਰਕੇ ਸੌਣਾ ਵਾ, ਤੇ ਤੁਹਾਡੇ ਸਿਰ ਦੀ ਐਕਸਰਸਾਈਜ਼ ਆ। ਕੰਘਾ ਦੋਨੋਂ ਵਕਤ ਕਰ, ਪਾਗ ਚੁਣੇ ਕਰ ਬਾਂਧਈ, ਦਾਤਣ ਨੀਤ ਕਰੇ ਨਾ ਦੁੱਖ ਪਾਵੇ ਲਾਲ ਜੀ। ਭਾਈ ਨੰਦ ਲਾਲ ਜੀ ਨੇ ਲਿਖਿਆ ਵੀ ਦੋ ਵਕਤ ਤੂੰ ਕੰਘਾ ਕਰੇ, ਪੱਗ ਚੁਣ ਚੁਣ ਕੇ ਬੰਨੇ, ਦਾਤਣ ਨੀਤ ਕਰੇ ਨਾ ਦੁੱਖ ਪਾਵੇਂ ਲਾਲ ਜੀ। ਇਹ ਬਾਹਰ ਦੀਆਂ ਰਹਿਤਾਂ ਦੀ ਗੱਲ ਸੀ। ਤੇ ਇੱਥੇ ਹੁਣ ਤੁਸੀਂ ਵੇਖੋ ਸਮਾਜ ਵਿੱਚ ਹੁਣ ਜਿਹੜੇ ਜੜਾਵਾਂ ਉਹ ਕਿੱਥੋਂ ਕੰਘਾ ਕਰ ਲੂਗਾ ਜੀ? ਤੇ ਬੜਾ ਕੁਝ ਬਣਾਤਾ। ਕਹਿੰਦੇ ਜੇ ਜੜਾਵਾਂ ਵਧਾਇਆਂ ਰੱਬ ਮਿਲਦਾ ਵਾ, ਫਿਰ ਸਭ ਤੋਂ ਪਹਿਲਾਂ ਕਿਹਨੂੰ ਮਿਲੇ ਜੀ? ਬੋਹੜ ਨੂੰ ਮਿਲੇ। ਇਹ ਭਾਈ ਗੁਰਦਾਸ ਜੀ ਨੇ ਲਿਖਿਆ। ਤੋ ਇਸ ਕਰਕੇ ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਐ। ਤੋ ਇਸ ਕਰਕੇ ਸਾਧ ਸੰਗਤ ਇਹਨਾਂ ਗੱਲਾਂ ਨੂੰ ਸਮਝਣਾ ਵਾ। ਇਹਨਾਂ ਗੱਲਾਂ 'ਚ ਕੁਝ ਨਹੀਂ ਪਿਆ, ਕਿਸੇ ਕੋਲ ਜਾਣ ਦੀ ਲੋੜ ਨਹੀਂ, ਗੁਰਮਤਿ ਨੂੰ ਸਮਝਣ ਦੀ ਜ਼ਰੂਰਤ ਹੈ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਐਵੇਂ ਪਾਈਐ। ਸ਼ਬਦ ਦਾ ਤੀਸਰਾ ਬੰਦ। ਸਤਿਗੁਰ ਭੇਟੈ, ਜਦੋਂ ਸਤਿਗੁਰੂ ਜੀ ਮਿਲ ਪੈਣ ਕਿਹਨੂੰ? ਸੁਰਤ ਨੂੰ। ਸਤਿਗੁਰੂ ਸ਼ਬਦ ਆ ਨਾ, ਸੁਰਤ ਸਿੱਖ ਵਾ। ਜਦੋਂ ਸੁਰਤ ਤੇ ਸ਼ਬਦ ਦਾ ਸੁਮੇਲ ਹੋ ਗਿਆ, ਫਿਰ ਕੀ ਤਬਦੀਲੀ ਆਊਗੀ ਸੁਣਿਓ ਹੁਣ। ਸਤਿਗੁਰ ਭੇਟੈ ਤਾਂ ਸਹਿੰਸਾ ਟੂਟੈ, ਅੰਦਰ ਦਾ ਸਹਿਮ ਟੁੱਟਦਾ। ਫਿਰ ਜਿਹੜਾ ਬੰਦਾ ਸਹਿਮਿਆ ਹੁੰਦਾ ਨਾ, ਉਹ ਸਹਿਮ ਖਤਮ ਹੋ ਜਾਂਦਾ, ਅੰਦਰ ਦਾ ਸਹਿਮ ਮੁੱਕ ਜਾਂਦਾ। ਸਤਿਗੁਰ ਭੇਟੈ ਤਾਂ ਸਹਿੰਸਾ ਟੂਟੈ ਧਾਵਤ। ਜਿਹੜਾ ਮਨ ਬਾਹਰ ਨੂੰ ਧਾਉਂਦਾ ਸੀ, ਦੂਜਿਆਂ ਦੇ ਪਦਾਰਥਾਂ ਵੱਲ ਵੇਂਹਦਾ ਸੀ, ਅੱਜ ਮਨ ਦੂਜਿਆਂ ਲਈ ਵੇਖ ਰਿਹਾ ਨਾ, ਆਪਣੀ ਰੋਟੀ ਨਹੀਂ ਵੇਖ ਰਿਹਾ, ਆਪਣਾ ਘਰ ਨਹੀਂ ਵੇਖ ਰਿਹਾ, ਆਪਣੀ ਗੱਡੀ ਦਾ ਆਨੰਦ ਨਹੀਂ ਲੈ ਰਿਹਾ, ਦੂਜਿਆਂ ਲਈ ਵੇਖੀ ਜਾਂਦਾ। ਉਹਨੇ ਕੋਠੀ ਵੱਡੀ ਪਾ ਲਈ, ਉਹਨਾਂ ਗੱਡੀ ਵੱਡੀ ਲੈ ਲਈ, ਉਹ ਫਲਾਣੇ ਥਾਂ ਤੇ ਪਹੁੰਚ ਗਏ, ਮੈਂ ਉਹਨਾਂ ਤੋਂ ਪਿੱਛੇ ਰਹਿ ਗਿਆ। ਬਾਹਰ ਧਾਰਿਆ ਮਨ। ਬਸ ਇੰਨਾ ਕੰਮ ਕਰਨਾ, ਮਨ ਨੂੰ ਅੰਦਰ ਲੈ ਕੇ ਜਾਣਾ ਵੀ ਅੰਦਰ ਮੁਖੀ ਹੋ ਜਾ, ਬਾਹਰ ਵੱਲ ਨਾ ਵੇਖ ਤੂੰ। ਕਿਉਂ ਕਿਹਾ ਲਵੇ ਨਾ ਭਾਈ, ਆਪਣੀ ਗੱਲ ਕਰ ਤੂੰ, ਤੂੰ ਇੰਜੋਏ ਕਰ, ਤੂੰ ਤੂੰ ਅਚਾਰ ਨਾਲ ਵੀ ਖਾ ਰਿਹਾ ਨਾ, ਇਹ ਚੋਂ ਆਨੰਦ ਲੈ ਤੂੰ। ਦੇਖ ਪਰਾਈ ਚੋਪੜੀ ਨਾ ਤਰਸਾਏ ਜੀਉ। ਐਵੇਂ ਚੋਪੜੀਆਂ ਵੇਖ ਵੇਖ ਕੇ ਜੀ ਤਰਸਾਈ ਜਾਂਦਾ, ਐਵੇਂ ਲੋਕਾਂ ਦੀਆਂ ਵੱਡੀਆਂ ਗੱਡੀਆਂ ਵੇਖ ਕੇ ਜੀ ਤਰਸਾਈ ਜਾਂਦਾ, ਕਿਉਂਕਿ ਜਿੰਨਾ ਖਾਧੀ ਚੋਪੜੀ ਜਦੋਂ ਅੱਧੀ ਰਾਤ ਛਾਪਾ ਪੈਂਦਾ ਨਾ, ਫਿਰ ਅੱਧੀ ਰਾਤ ਹੀ ਭੱਜਣਾ ਪੈਂਦਾ ਸਾਰੇ ਟੱਬਰ ਨੂੰ। ਪਸ਼ੂ ਮੱਝਾਂ ਉੱਥੇ ਬੈਠੀਆਂ ਹੁੰਦੀਆਂ ਉਹਨਾਂ ਦੀਆਂ, ਉਹ ਫਿਰ ਮਗਰੋਂ ਫੋਨ ਕਰਦੇ, ਪਾਪਾ ਜੀ ਨੂੰ ਰੋਟੀ ਖਵਾ ਦਿਓ ਸਾਡੇ ਨੂੰ, ਦੂਜੇ ਜ਼ਿਲ੍ਹੇ ਦੀ ਪੁਲਿਸ ਪੈ ਗਈ ਆ। ਕਿਉਂਕਿ ਜਿਹੜੇ ਸਮੈਕਾਂ ਵੇਚਦੇ ਆ, ਡਰੱਗ ਵੇਚਦੇ ਆ, ਉਹ ਕਿਤੇ ਰਾਤ ਨੂੰ ਚੈਨ ਨਾਲ ਥੋੜ੍ਹਾ ਸੌਂ ਜਾਂਦੇ ਆ। ਬੋਲੋ ਪਿਆਰਿਓ, ਸਬਜ਼ੀ ਵੇਚਣ ਵਾਲਾ, ਦੁੱਧ ਵੇਚਣ ਵਾਲਾ ਇੱਕੇ ਵਾਰੀ ਰਾਤ ਨੂੰ ਸੌਂਦਾ ਤੇ ਇੱਕੇ ਵਾਰ ਸਵੇਰੇ ਉੱਠਦਾ ਵਾ। ਤੇ ਜਿਹੜੇ ਲੋਕ ਇੱਦਾਂ ਕਰਦੇ, ਤੇ ਸੱਚਾਈ ਆ, ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ, ਮੈਂ ਨਹੀਂ ਕਹਿੰਦਾ ਇਕੱਲਾ ਇੱਥੇ ਹੀ ਨਸ਼ਾ ਵਾ, ਵਿਦੇਸ਼ਾਂ ਵਿੱਚ ਵੀ ਤਸਕਰੀਆਂ ਕਰਨ ਵਾਲੇ, ਕਾਰੋਬਾਰ ਨਸ਼ਿਆਂ ਦੇ ਕਰਨ ਵਾਲੇ ਬਹੁਤ ਨੇ, ਪਰ ਚੈਨ ਨਹੀਂ ਹੈਗਾ ਜ਼ਿੰਦਗੀ 'ਚ, ਆਨੰਦ ਹੈ ਨਹੀਂ ਜ਼ਿੰਦਗੀ 'ਚ, ਖੇੜਾ ਹੈ ਨਹੀਂ ਜ਼ਿੰਦਗੀ 'ਚ। ਜਿਹੜਾ ਖੇੜਾ ਵਾ, ਜਿਹੜਾ ਆਨੰਦ ਆ, ਉਹ ਸੱਚੀ ਸੁੱਚੀ ਕਿਰਤ ਦੇ ਵਿੱਚ ਹੀ ਆ। ਜਿੱਦਣ ਅਸੀਂ ਆਪਣੀ ਕਿਰਤ ਸਾਫ਼ ਕਰ ਲਈ ਨਾ, ਸਮਝ ਲਓ ਜ਼ਿੰਦਗੀ 'ਚ ਆਨੰਦ ਦਾ ਜਨਮ ਹੋ ਗਿਆ ਸਾਡੇ ਘਰ 'ਚ, ਆਨੰਦ ਆਉਣ ਲੱਗ ਪਿਆ ਸਾਡੀ ਜ਼ਿੰਦਗੀ 'ਚ। ਦੁੱਧ ਦੀ ਵੀ ਮੈਂ ਗੱਲ ਕਰਦਾ, ਤੁਸੀਂ ਨਸ਼ੇ ਛੱਡੋ, ਦੁੱਧ ਵੀ ਜੇ ਦਸ ਲੀਟਰ ਵੇਚਦੇ ਹੋ ਨਾ, ਪਾਣੀ ਨਾ ਪਾਓ ਵਿੱਚ, ਪਿਓਰ ਦੁੱਧ ਵੇਚੋ ਨਾ, ਪਿਓਰ ਦੁੱਧ ਵਿੱਚ, ਮਿਲਾਵਟ ਨਾ ਕਰੋ ਦੁੱਧ ਵਿੱਚ। ਕਈ ਦੁੱਧ ਵਿੱਚ ਵੀ ਮਿਲਾਵਟ ਕਰਦੇ, ਇਹ ਵੀ ਇੱਕ ਡਰ ਵਾ ਜਿਹੜੇ ਮਿਲਾਵਟ ਦੁੱਧ ਵਿੱਚ ਮਿਲਾਵਟਾਂ ਕਰਦੇ। ਹੁਣ ਪੁੱਤ ਵਿਆਹ ਲਿਆ, ਬੀਬੀ ਨੂੰ ਦੁੱਧ 'ਚ ਪਾਣੀ ਪਾਉਣ ਦੀ ਆਦਤ ਆ, ਵਾਂਢੇ ਜਾਣ ਨੂੰ ਜੀਅ ਕਰਦਾ ਬੀਬੀ ਦਾ, ਪਰ ਡਰਦੀ ਜਾਂਦੀ ਨਹੀਂ ਆ ਵੀ ਨੂੰਹ ਨੂੰ ਮਗਰੋਂ ਪਤਾ ਲੱਗ ਜਾਣਾ। ਘਰ ਵਾਲਾ ਕਹਿੰਦਾ ਆਪਾਂ ਵੀ ਹੋ ਆਈਏ, ਹੁਣ ਪੁੱਤ ਵਿਆਹਿਆ ਗਿਆ। ਉਹ ਆਂਦੀ ਹੋ ਤੇ ਆਈਏ ਵੀ ਆਪਣਾ ਮਗਰੋਂ ਦੁੱਧ ਦਾ ਜੇ ਕਾਰੋਬਾਰ ਨੂੰਹ ਨੂੰ ਦੇ ਗਏ ਤੇ ਉਹਨੇ ਸੰਘਣਾ ਦੁੱਧ ਵੇਚ ਦੇਣਾ, ਫੜੇ ਜਾਣਾ ਆਪਾਂ। ਉਹ ਫਿਰ ਸਵੇਰੇ ਦੁੱਧ ਵੇਚ ਕੇ ਪਾ ਕੇ ਡੇਅਰੀ ਜਾਂਦੇ ਆ, ਸ਼ਾਮਾਂ ਨੂੰ ਚੋਣ ਵੇਲੇ ਤੇ ਲੋਕੀ ਵੇਖਦੇ ਫਿਰਦੇ ਆ ਵੀ ਕਈ ਵਾਰੀ ਉਹ, ਉਹ ਕਹਿੰਦੇ ਨਾ ਵੀ ਗਾਂ ਦਾ ਰੱਸਾ ਗਲ 'ਚ ਪਾਇਆ ਸੀ ਤੇ ਬੰਦੇ ਨੇ ਗਾਂ ਹੱਥ 'ਚ ਫੜੀ ਤੇ ਤੁਰਿਆ ਜਾਂਦਾ ਸੀ ਤਾਂ। ਤੇ ਕਿਸੇ ਨੇ ਆਪਣੇ ਨਾਲ ਦੇ ਨੂੰ ਪੁੱਛਿਆ ਵੀ ਇਹ ਗਾਂ ਬੰਦੇ ਨਾਲ ਬੱਝੀ ਆ ਕਿ ਬੰਦਾ ਗਾਂ ਨਾਲ ਬੱਝਾ ਵਾ? ਉਹ ਕਹਿੰਦਾ ਜੀ ਇਹ ਕਿੱਦਾਂ ਦਾ ਸਵਾਲ ਆ, ਸਿੱਧੀ ਗੱਲ ਆ ਵੀ ਜਿਹੜੀ ਗਾਂ ਉਹ ਬੰਦੇ ਨਾਲ ਬੱਝੀ ਆ। ਕਹਿੰਦਾ ਪੱਕੀ ਗੱਲ ਆ? ਕਹਿੰਦਾ ਹਾਂਜੀ, ਗਾਂ ਦੇ ਗਲ 'ਚ ਰੱਸਾ ਤੇ ਬੰਦੇ ਨੇ ਤਾਂ ਰੱਸਾ ਫੜਿਆ ਹੀ ਆ, ਗਾਂ ਹੀ ਬੰਦੇ ਨਾਲ ਬੱਝੀ ਆ। ਕਹਿੰਦਾ ਠੀਕ ਆ। ਕਹਿੰਦਾ ਹੁਣੇ ਜੇ ਰੱਸਾ ਗਾਂ ਦੇ ਗਲੋਂ ਲਾਹ ਦੇਵੇ, ਗਾਂ ਬੰਦੇ ਮਗਰ ਭੱਜੂ ਕਿ ਬੰਦਾ ਗਾਂ ਮਗਰ ਭੱਜੂ? ਕਹਿੰਦਾ ਜੀ ਭੱਜੂ ਤੇ ਬੰਦਾ ਹੀ ਗਾਂ ਮਗਰ। ਕਹਿੰਦਾ ਵੇਖਣ ਨੂੰ ਇੰਜ ਲੱਗਦਾ ਵੀ ਗਾਂ ਬੰਦੇ ਨਾਲ ਬੱਝੀ ਆ, ਪਰ ਬੱਝਾ ਇੱਦਾਂ ਆਪਾਂ ਨੂੰ ਲਿਖਦਾ ਵੀ ਘਰ ਸਾਡੇ ਨਾਲ ਬੱਝਾ ਵਾ, ਸਾਡੇ ਨਾਲ ਕੋਈ ਨਹੀਂ ਘਰ ਬੱਝਾ, ਵਾਸਤਵ 'ਚ ਘਰ ਨਾਲ ਆਪਾਂ ਬੱਝੇ ਆ। ਕਈਆਂ ਨੂੰ ਲੱਗੀ ਜਾਂਦਾ ਨਾ ਘਰ ਨਾਲ ਮੈਂ ਬੱਝਾਂ, ਮੈਂ ਜਦੋਂ ਘਰ ਨਾ ਜਾਵਾਂ ਤੇ ਘਰ ਦੇ ਨਾਲ ਜੀਅ ਨਹੀਂ ਲੱਗਦਾ। ਤੂੰ ਮਰ ਕੇ ਤੇ ਵੇਖ, ਜੇ ਸ਼ਾਮਾਂ ਨੂੰ ਪੀਜੇ ਨਾ ਬਣਾਏ ਤਾਂ ਆਖੀ ਹਾਂ। ਇਹ ਤੇ ਸਾਲ ਬਾਅਦ ਲੋਕ ਭੁੱਲ ਜਾਂਦੇ, ਡੀਜੇ ਲਾਉਂਦੇ, ਭੰਗੜੇ ਪਾਉਂਦੇ ਆ, ਨਾਚ ਨਾਚ ਗਾਣੇ ਕਰਦੇ ਆ, ਤਮਾਸ਼ੇ ਕਰਦੇ ਆ। ਇਹ ਭੁੱਲ ਜਾ ਬੰਦਿਆ ਤੂੰ, ਤੈਨੂੰ ਬਹੁਤ ਵੱਡਾ ਭੁਲੇਖਾ ਹੈ। ਇੱਥੇ ਤੇ ਇਹੋ ਇਹੋ ਜਿਹੇ ਵੀ ਲੋਕ ਹੈਗੇ ਆ, ਵਿਆਹ ਸ਼ਾਦੀ ਦੇ ਵਿੱਚ ਕਿਤੇ ਦਾਦੇ ਦਾ ਜਾਂ ਘਰ ਦੇ ਕਿਸੇ ਮੈਂਬਰ ਦੀ ਡੈਥ ਹੋ ਜਾਏ ਤੇ ਕਹਿੰਦੇ ਬਾਹਰ ਰੌਲਾ ਨਾ ਪਾਇਓ, ਡੀਜੇ 'ਚ ਵਿਘਨ ਪੈ ਜਾਣਾ ਜੇ।
ਉਹ ਤੇ ਬਾਅਦ 'ਚ ਪਤਾ ਲੱਗਦਾ ਵੀ ਚੜ੍ਹਾਈ ਤੋਂ ਪਹਿਲਾਂ ਕਰ ਗਿਆ ਸੀ, ਅਗਲਿਆਂ ਦੀ ਜਾਗੋ 'ਚ ਵਿਘਨ ਪੈਂਦਾ ਸੀ ਨਾ। ਉਹ ਵਿਚਾਰਾ ਸਾਰੀ ਜ਼ਿੰਦਗੀ ਫੜਿਆ ਮਾਰਦਾ ਰਿਹਾ, ਉਹ ਮੇਰਾ ਟੱਬਰ ਮੇਰੇ ਤੇ ਜਾਨ ਦਿੰਦਾ, ਉਹਦੇ ਮੇਰੇ ਤੇ ਜਾਨ ਦਿੰਦਾ। ਤੇ ਜੇ ਪੰਜ ਕੁ ਮਿੰਟ ਰੱਬ ਉੱਤੇ ਸਵਾਸ ਪਾਉਂਦਾ ਨਾ, ਆਹ ਵੇਖ ਲੈ ਕਹਿੰਦਾ ਕਿੱਦਾਂ ਠੁਮਕੇ ਲੱਗਣ ਡੇ ਤੈਨੂੰ ਅੰਦਰ ਵਾੜ ਕੇ, ਤੇਰੇ ਤੇ ਕੋਈ ਜਾਨ ਜੂਨ ਨਹੀਂ ਦਿੰਦਾ ਇੱਥੇ। ਇੱਥੇ ਸਭ ਦੁਨੀਆ ਇੱਦਾਂ ਦੀ। ਇਸ ਕਰਕੇ ਜ਼ਿੰਦਗੀ ਨੂੰ ਸਮਝੋ, ਸਮਾਜ ਵਿੱਚ ਜ਼ਿੰਦਗੀ ਜਿਊਣ ਦਾ ਤਰੀਕਾ ਸਿੱਖੋ ਜੋ ਗੁਰਮਤਿ ਨੇ ਸਿਖਾਇਆ ਸਾਨੂੰ। ਇਸ ਕਰਕੇ ਭੁਲੇਖੇ ਦਿਮਾਗ 'ਚੋਂ ਆਪਣੇ ਕੱਢੋ। ਵਾਸਤਵ 'ਚ ਬੰਦਾ ਘਰ ਨਾ ਬੱਝੇ, ਘਰ ਨਹੀਂ ਬੰਦੇ ਨਾਲ ਬੱਝਾ ਨਾ, ਇਹ ਭੁਲੇਖਾ ਬੰਦੇ ਨੂੰ ਬਹੁਤ ਵੱਡਾ। ਅਖੀਰ ਤੱਕ ਬੰਦਾ ਸੋਚਦਾ ਪਕੜ ਬਣਾ ਕੇ ਰੱਖਦਾ, ਪਕੜ ਬਣਾ ਕੇ ਰੱਖਦਾ, ਪਰਸ ਦੇ ਨੁੱਕਰ 'ਚ ਪੈਸੇ ਉਡਾ ਕੇ ਰੱਖਦਾ। ਉਹ ਅਗਲੇ ਸਭ ਤੋਂ ਪਹਿਲਾਂ ਨਾ ਪਰਸ ਫੋਲਦੇ ਆ ਵੀ ਕਿੰਨੇ ਕੁ ਉਡਾਏ ਨੇ ਨੁੱਕਰ 'ਚ, ਮਖਾਣੇ ਉਹਦੇ ਲੈ ਕੇ ਆਉਂਦੇ ਮੁੜ ਕੇ, ਕਹਿੰਦੇ ਵਾਹ ਵਾਹ ਬੱਧੇ ਆ, ਪਕਾਨੇ ਵੀ ਬੰਨੋ ਇਹਦੇ ਹੁਣ ਨਾਲ। ਇਸ ਕਰਕੇ ਗੁਰਮਤਿ ਨੂੰ ਸਮਝੋ, ਇਨਸਾਨ ਬੱਝਾ ਹੋਇਆ ਵਾ, ਜ਼ਿੰਦਗੀ ਜਿਊ, ਬੱਚੇ ਪਾਲੋ, ਪੁੱਤ ਧੀਆਂ ਪਾਲੋ ਆਪਣੇ, ਪਰ ਐਵੇਂ ਮਗਰ ਮਗਰ ਨਾ ਤੁਰੇ ਫਿਰੋ। ਅੱਜ ਸਮਾਜ ਇੱਥੇ ਖਲੋਤਾ ਹੋਇਆ, ਕਈਆਂ ਨੇ ਆਪਣੀ ਜ਼ਿੰਦਗੀ ਦੀ ਸਾਰੀ ਜ਼ਿੰਦਗੀ ਇੱਥੇ ਕਰ ਲਈ। ਪਹਿਲਾਂ ਆਪਣੇ ਬਾਰੇ ਸੋਚੀ ਗਏ, ਫਿਰ ਹੌਲੀ ਹੌਲੀ ਬੱਚੇ ਸੈੱਟ ਹੋ ਜਾਣ, ਫਿਰ ਬੱਚੇ ਵੀ ਸੈੱਟ ਹੋ ਗਏ। ਹੁਣ ਹੁਣ ਪਤਾ ਕਿੱਦਾਂ, ਕਿਤੇ ਮਹਾਰਾਜ ਪੋਤਰਾ ਦੇ ਦੇਣਾ, ਦੋਹਤਾ ਦੇ ਦੇਣਾ, ਚਲੋ ਦੋਹਤਾ ਵੀ ਆ ਗਿਆ, ਪੋਤਰਾ ਵੀ ਆ ਗਿਆ, ਦੋਹਤੀ ਵੀ ਆ ਗਈ, ਪੋਤੀ ਵੀ ਆ ਗਈ। ਅੱਛਾ ਹੁਣ ਕਿਤੇ ਮਹਾਰਾਜ।